ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਮੀਤ ਸਿੰਘ ਆ ਜੀ।
ਕੀ ਘਟਨਾ ਹੋਈ ਹੈ ਤੁਹਾਡੇ ਨਾਲ?
ਘਟਨਾ ਇਦਾਂ ਹੋਈ ਹੈ ਸਰ, ਮੈਂ CHP Powercom ਕਟਾਣੀ ਦਫ਼ਤਰ 'ਚ ਲੱਗਿਆ ਹਾਂ ਸਰ। ਸਾਡੀ ਡਿਊਟੀ ਲਾਈ ਗਈ ਸੀ ਵੀ ਜਿਹੜੇ ਘਰਾਂ ਦੇ ਮਤਲਬ ਕਿ ਬਿੱਲ ਖੜੇ ਆ ਤੇ ਉਹਨਾਂ ਦੇ ਅਸੀਂ ਮਤਲਬ ਕਿ ਡਿਫਾਲਟਿੰਗ ਅਮਾਉਂਟ ਇਕੱਠੀ ਕਰ ਰਹੇ ਹਾਂ। ਤੇ ਉਹ ਤੋਂ ਬਾਅਦ ਸਰ ਜਿਹੜਾ ਆਪਣੇ ਨੌਰੀਆ ਰਾਮ ਆ ਜੀ, ਨੀਲੋਂ ਪੁਲ, ਨੀਲੋਂ ਪਿੰਡ ਦਾ ਸਰ, ਉੱਤੇ ਜੀ ਉਹਨਾਂ ਦਾ ਬਿੱਲ ਵੀ ਖੜਾ ਜੀ 9000 ਆਪਣੇ 42,990 ਰੁਪਏ ਸਰ। ਤੇ ਉਹਨਾਂ ਦਾ ਸਰ ਅਸੀਂ ਦੇਖਣ ਗਏ ਤੇ ਉਹਨਾਂ ਦੀ ਕੁੰਡੀ ਕਿਸੇ ਹੋਰ ਮੀਟਰ ਤੋਂ ਚੱਲ ਰਹੀ ਸੀ। ਉਸ ਤੋਂ ਬਾਅਦ ਸਰ ਉਹਨਾਂ ਨੇ ਆ ਕੇ ਉੱਥੇ ਮੇਰੇ ਨਾਲ ਮਾਰ ਕੁੱਟ ਕੀਤੀ। ਉਸ ਤੋਂ ਬਾਅਦ ਸਰ ਮੈਨੂੰ ਦਫ਼ਤਰ 'ਚ ਵੀ ਆ ਕੇ ਉਹਨਾਂ ਨੇ ਕੁੱਟਿਆ ਜੀ।
ਨਹੀਂ, ਜੋ ਤੁਸੀਂ ਕਹਿੰਦੇ ਹੋ ਵੀ 42,990 ਰੁਪਏ ਖੜੇ ਸੀ, ਤਾਂ ਉਹਨਾਂ ਦਾ ਮੀਟਰ ਆਪ ਦਾ ਚੱਲਦਾ ਨਹੀਂ ਪਿਆ ਸੀ?
ਹਾਂਜੀ। ਨਹੀਂ ਸਰ, ਉਹਨਾਂ ਦਾ ਆਪਣਾ ਮੀਟਰ ਕੋਈ ਨਹੀਂ ਚੱਲਦਾ ਸੀ। ਉਹਨਾਂ ਨੇ ਦੂਏ ਪਾਸਿਓਂ ਕੁੰਡੀ ਪਾ ਕੇ ਤਾਰ ਲਾਈ ਹੋਈ ਸੀ ਸਰ। ਜਦ ਅਸੀਂ ਕੁੰਡੀ ਲਾਉਣ ਲੱਗੇ ਤਾਂ ਉੱਥੇ ਆ ਕੇ ਸਾਨੂੰ ਉਹਨਾਂ ਨੇ ਢਾਇਆ, ਮਾਰਿਆ, ਕੁੱਟਿਆ ਤੇ ਮੇਰੀ ਬਰਾਦਰੀ ਖਰਾਬ ਗਾਲਾਂ ਕੱਢੀਆਂ। ਤੇ ਉਸ ਤੋਂ ਬਾਅਦ ਸਰ ਅਸੀਂ ਦਫ਼ਤਰ ਚੱਲ ਗਏ। ਦਫ਼ਤਰ ਤੋਂ ਬਾਅਦ ਉੱਥੇ ਆ ਕੇ ਵੀ ਮੈਨੂੰ ਕੁੱਟਮਾਰ ਕੀਤੀ ਉਹਨਾਂ ਨੇ।
ਤੇ ਇਹਦੇ ਕੋਈ ਸੰਬੰਧ ਦੇ ਵਿੱਚ ਕੋਈ ਪੁਲਿਸ ਰਿਪੋਰਟ ਦਿੱਤੀ ਗਈ ਹੈ?
ਪੁਲਿਸ ਰਿਪੋਰਟ ਦਿੱਤੀ ਗਈ ਹੈ ਸਰ, ਸ਼ਨੀਵਾਰ ਦੀ ਗੱਲ ਹੈ ਸਰ ਇਹ। ਉਸ ਤੋਂ ਬਾਅਦ ਤੱਕ ਹਾਲੇ ਤੱਕ ਕੋਈ ਕਾਰਵਾਈ, ਕੋਈ ਗੱਲਬਾਤ ਨਹੀਂ ਹੋਈ ਸਰ।
ਤੇ ਪਾਵਰਕਾਮ ਵੱਲੋਂ ਕੋਈ ਕਾਰਵਾਈ ਦੀ ਮੰਗ?
ਹਾਂਜੀ, ਪਾਵਰਕਾਮ ਵੱਲੋਂ ਸਰ ਦਿੱਤੀ ਗਈ ਹੈ, ਜਿਹੜੀ ਵੀ ਲਿਖ ਕੇ ਦਿੱਤੀ ਅਰਜੀ ਉਹਨਾਂ ਨੇ, ਕੁਛ ਵੀ ਦਰਖਾਸਤ ਦਿੱਤੀ ਆ, ਉਸ ਦਾ ਹਾਲੇ ਕੋਈ ਜਵਾਬ ਨਹੀਂ ਆਇਆ। ਮੈਂ ਇਹੀ ਬੇਨਤੀ ਚਾਹੁੰਦਾ ਕਿ ਅਸੀਂ CHP Powercom ਕੰਮ ਕਰਨ ਵਾਲੇ ਬੰਦੇ ਕਿੱਦਾਂ ਕੰਮ ਕਰਾਂਗੇ? ਲੋਕਾਂ ਦੇ ਘਰਾਂ ਦੀਆਂ ਲਾਈਟਾਂ ਰਾਤ ਨੂੰ ਵੀ ਬੰਦ ਹੋ ਜਾਂਦੀਆਂ ਨੇ, ਅਸੀਂ ਗਰਮੀ 'ਚ ਵੀ ਫਿਰਦੇ ਹਾਂ ਬਾਹਰ। ਸਾਨੂੰ ਸਰ ਜੇ ਇੱਦਾਂ ਹੀ ਕੁੱਟਮਾਰ ਹੋਊਗੀ ਤਾਂ ਅਸੀਂ ਕਿੱਦਾਂ ਕੰਮ ਕਰਾਂਗੇ ਬਾਹਰ?
ਕੋਈ ਤੁਹਾਡੀ ਰੰਜਿਸ਼ ਤਾਂ ਨਹੀਂ ਸੀ ਉਹ ਪਰਿਵਾਰ ਨਾਲ ਪਹਿਲਾਂ?
ਨਹੀਂ ਸਰ, ਕੋਈ ਮੇਰੀ ਕੋਈ ਰੰਜਿਸ਼ ਨਹੀਂ, ਕੋਈ ਇਹੋ ਜਿਹੀ ਗੱਲਬਾਤ ਨਹੀਂ। ਮੇਰੇ ਕੋਲ ਵੀਡੀਓ ਵੀ ਹੈਗੀ ਆ ਬਕਾਇਦਾ ਮਾਰਨ ਕੁੱਟਣ ਦੀ। ਦਫ਼ਤਰ ਆ ਕੇ ਵੀ ਮੈਨੂੰ ਕੁੱਟਿਆ ਸਰ ਉਹਨਾਂ ਨੇ।
ਮਤਲਬ ਤੁਸੀਂ ਕਹਿਣਾ ਚਾਹੁੰਦੇ ਹੋ ਕੁੰਡੀ ਫੜੀ ਤਾਂ ਕੁੱਟਿਆ ਗਿਆ?
ਹਾਂਜੀ, ਤਾਂ ਕੁੱਟਿਆ।
ਇੱਕ ਨਾ ਪਾਵਰਕੌਮ ਦੇ ਬੰਦੇ ਨਾਲ ਲੜਾਈ ਹੋਈ ਹੈ ਆਪਣੇ ਕਟਾਣੀ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਇੱਕ ਜੀ ਗੁਰਮੀਤ ਸਿੰਘ ਹੈਗਾ, ਠੇਕੇ ਦੇ ਕੰਮ ਕਰਦਾ ਬਿਜਲੀ ਮਹਿਕਮੇ ਦੇ ਵਿੱਚ, ਠੇਕੇਦਾਰਾਂ ਦੇ ਅੰਡਰ। ਉਹਦਾ ਕੋਈ ਲੜਾਈ ਝਗੜਾ ਰਿਪੋਰਟ ਹੋਇਆ ਜੀ, ਉਹਦੀ ਦਰਖਾਸਤ ਸਾਡੇ ਕੋਲੇ ਆ ਗਈ ਹੈ ਤੇ ਜਿਨ੍ਹਾਂ ਨਾਲ ਵੀ ਲੜਾਈ ਝਗੜਾ ਹੋਇਆ ਵੈਰੀਫਾਈ ਕਰਕੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।